ਜਿਹੜੀਆਂ ਕੁਰਸੀਆਂ ਤੇ ਬੈਠੇ ਹੋ ਨਾ, ਉਹ ਜਿਹੜੀਆਂ ਹੈਰੀਟੇਜ ਫਲਾਨੇ ਧਮਕਾਨੇ, ਉਹ ਬੀਬੀ ਬੜਾ ਭੁੜਕਦੀ ਬੁੜਕਦੀ ਹੁੰਦੀ ਸੀ ਵੀ ਅਸੀਂ ਜੀ ਆਹ ਕਰ ਦਿਆਂਗੇ ਪੰਜਾਬ ਲਈ ਆਓ, ਤੇ ਜਿੱਦਣ ਕੁਰਸੀ ਮਿਲ ਗਈ ਉਦਣ ਦੀਆਂ ਮੂੰਹ ਤੇ ਚੇਪੀਆਂ ਲੱਗ ਗਈਆਂ। ਹੁਣ ਆਹ ਗ੍ਰਹਿ ਮੰਤਰੀ ਬੋਲੀ ਜਾਂਦਾ ਵੀ ਜੋ ਐਕਸੈਪਟ ਨਹੀਂ ਕਰ ਰਹਾ, ਜੋ ਸਿਰ ਨਹੀਂ ਝੁਕਾ ਰਹਾ, ਔਰ ਉਹਨਾਂ ਦਿਨਾਂ 'ਚ ਕਹਿ ਰਿਹਾ ਤੌਲੇ ਜਿੱਡਾ ਸਿਰ ਮਾਰ ਮਾਰ ਕੇ, ਜਿਨ੍ਹਾਂ ਦਿਨਾਂ 'ਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਨ ਸੀ। ਜਗਤਾਰ ਸਿੰਘ ਹਵਾਰਾ, ਉਹਦਾ ਕੀ ਕਸੂਰ ਹੈ? ਉਹਦਾ ਕੋਈ ਵੱਟ ਬੰਨੇ ਦਾ ਰੌਲਾ? ਉਹ ਬੱਬਰ ਸ਼ੇਰ ਦੀ ਗਲਤੀ ਕੀ ਆ? ਇੱਕੋ ਹੀ ਉਹ ਆਪਣੇ ਪੰਥ ਲਈ ਅੜ ਗਿਆ ਓਏ, ਖੜ ਗਿਆ।
ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ।
ਕਦੇ ਜੰਮ ਗੁਲਾਮ ਜਥੇਦਾਰ ਨਹੀਂ, ਤਨਖਾਹੀਏ ਜਥੇਦਾਰ ਨਹੀਂ, ਬੇਬਾਕ ਜਥੇਦਾਰ ਗੁਰੂ ਕੇ ਲਾਲ ਅੱਜ ਵੀ ਨੇ। ਜਗਤਾਰ ਸਿੰਘ ਹਵਾਰਾ, ਉਹਦਾ ਕੀ ਕਸੂਰ ਹੈ? ਉਹਦਾ ਕੋਈ ਵੱਟ ਬੰਨੇ ਦਾ ਰੌਲਾ? ਉਹ ਬੱਬਰ ਸ਼ੇਰ ਦੀ ਗਲਤੀ ਕੀ ਆ? ਇੱਕੋ ਹੀ ਉਹ ਆਪਣੇ ਪੰਥ ਲਈ ਅੜ ਗਿਆ ਓਏ, ਖੜ ਗਿਆ। ਆਪਣੇ ਪੰਥ ਲਈ ਹਰ ਤਰ੍ਹਾਂ ਸਿਰ ਧੜ ਦੀ ਬਾਜ਼ੀ ਲਾ ਗਿਆ। और जो आशिक हैं शहादत के वो जीना वो हंस के जिस्म अपने का खिलौना ना हूरों की हसरत ना ताजो तख्त की, गर खुदा खुदाई भी दे
छोड़ देते हैं, फोड़ देते हैं। तो वापस मोड़ देते हैं।
ਉਹ ਜਿਹੜੇ ਰੱਬ ਦੇ ਪਿਆਰੇ ਮਰਨੇ ਥੋੜ੍ਹੇ ਡਰਦੇ ਆ। ਹੁਣ ਗ੍ਰਹਿ ਮੰਤਰੀ ਬੋਲੀ ਜਾਂਦਾ ਵੀ ਜੋ ਐਕਸੈਪਟ ਨਹੀਂ ਕਰ ਰਹਾ, ਜੋ ਸਿਰ ਨਹੀਂ ਝੁਕਾ ਰਹਾ, ਔਰ ਉਹਨਾਂ ਦਿਨਾਂ 'ਚ ਕਹਿ ਰਿਹਾ ਤੌਲੇ ਜਿੱਡਾ ਸਿਰ ਮਾਰ ਮਾਰ ਕੇ, ਜਿਨ੍ਹਾਂ ਦਿਨਾਂ 'ਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਨ ਸੀ। ਓਏ ਇੱਥੇ ਤੇ ਗੁਰੂ ਕੇ ਲਾਲ ਉਹਨਾਂ ਨੂੰ ਵੀ ਤਾਂ ਝੁਕਾਏ ਸੀ, ਪਰ ਅਫਸੋਸ ਨਹੀਂ, ਨਾ ਕੋਈ ਗਿਲਾ, ਕਿਉਂਕਿ ਖੜੇ ਕੁਰੰਗਿਆਂ ਵਾਲੀ ਲਾਈਨ 'ਚ ਨੇ, ਉਹ ਖੜੇ ਗੰਗੂਆਂ ਚੰਦੂਆਂ ਵਾਲੀ ਲਾਈਨ 'ਚ ਨੇ। ਉਹ ਪੰਥ ਪ੍ਰਸਤੀ ਦੀ ਉਹਨਾਂ ਨੂੰ ਜਿਹੜੀ ਮੁਹੱਬਤ ਹੈ ਹੀ ਕੋਈ ਨਹੀਂ, ਵਰਤਿਆ ਹੀ ਗਿਆ। ਇਹ ਤੁਹਾਡੇ ਜਿਹੜਾ ਬਣਾਈ ਫਿਰਦੇ ਹੋ ਨਾ ਪ੍ਰਧਾਨ ਮੰਤਰੀ, ਇਹਨੇ ਹੀ ਆ ਕੇ ਕਿਹਾ ਸੀ, ਇਹਨੇ ਕਿਹਾ ਸੀ ਵੀ ਰਾਜੋਆਣੇ ਦੀ ਫਾਂਸੀ ਉਮਰ ਕੈਦ ਦੇ ਵਿੱਚ ਕਨਵਰਟ ਕੀਤੀ ਜਾਏਗੀ। ਔਰ ਕੋਈ ਭੀਖ ਨਹੀਂ ਸੀ ਮੰਗਦਾ ਕੋਈ, ਆਪ ਹੀ ਕਿਹਾ ਕਹਾਇਆ। ਪਰ ਸੰਗਤ ਜੀ ਅਫਸੋਸ, ਜਦੋਂ ਜਦੋਂ ਵੀ ਨਾ ਅਸੀਂ ਮਰੇ ਆ, ਜਦੋਂ ਵੀ ਮਰੇ ਆ, ਸਰਦਾਰ ਰਣਜੀਤ ਸਿੰਘ ਹੋਰੀ ਉਸ ਦਿਨ ਬਚਨ ਕਰਦੇ ਸੀ ਢਾਡੀ ਸਿੰਘਾਂ ਬਾਰੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੱਸੋ ਤੇ ਸਹੀ ਉਹ ਮੋਰਚਾ ਕਿਹੜਾ? ਤੁਸੀਂ ਪੰਥ ਨੇ ਬਰਗਾੜੀ ਮੋਰਚਾ ਲਾਇਆ, ਕੀ ਰਾਗੀ ਢਾਡੀ ਉੱਥੇ ਨਹੀਂ ਪਹੁੰਚੇ? ਪ੍ਰਿਤਪਾਲ ਸਿੰਘ ਬਰਗਾੜੀ ਹੈ ਹੀ ਬਰਗਾੜੀ ਦੀ, ਉਹਨਾਂ ਸਟੇਜਾਂ ਤੋਂ ਹੀ ਮਹਾਰਾਜ ਨੇ ਮਿਹਰਾਂ ਕੀਤੀਆਂ ਤੇ ਬੁਲਾਰਾ ਬਣਿਆ। ਕਿਉਂ ਨਹੀਂ ਪਹੁੰਚੇ ਰਾਗੀ ਢਾਡੀ? ਪਹੁੰਚੇ ਨੇ, ਕਿੱਥੇ ਨਹੀਂ ਪਹੁੰਚੇ? ਫੇਰ ਜਿੱਤਾਂ ਜਿੱਤ ਕੇ ਹਾਰ ਕਿਉਂ ਗਏ? ਰਾਗੀਆਂ ਢਾਡੀਆਂ ਕਰਕੇ ਨਹੀਂ, ਇਹ ਤੇ ਖੜੇ ਜੇ ਪੰਥ ਦੀ ਰੀੜ੍ਹ ਦੀ ਹੱਡੀ ਨੇ ਖੜੇ, ਬੁਲਾਰੇ ਖੜੇ ਤੇ ਸੰਗਤਾਂ ਵੀ ਖੜੀਆਂ, ਸੰਗਤ ਵੀ ਕੋਈ ਵੀ ਏਦਾਂ ਦੀ ਨਹੀਂ ਪਿਆਰੀ ਰੂਹ ਜਿਹੜੀ ਕਿਸੇ ਵੀ ਮੋਰਚੇ ਵਿੱਚ ਨਾ ਗਈ ਹੋਵੇ। ਤੇ ਫਿਰ ਅਸੀਂ ਪਛੜੇ ਕਿੱਥੋਂ ਆ? ਅਸੀਂ ਪਿਛਲੀ ਕਤਾਰ 'ਚ ਕਿੱਥੋਂ ਗਏ? ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਪੰਥ ਜਦੋਂ ਵੀ ਮਰਿਆ, ਉਹ ਲੀਡਰਾਂ ਦੀ ਗਦਾਰੀ ਕਰਕੇ ਮਰਿਆ, ਨਹੀਂ ਤਾਂ ਅਸੀਂ ਮਰਦੇ ਹੀ ਨਹੀਂ ਕਦੇ।
ਅਸੀਂ ਭਿੜ ਗਏ ਮੱਛਰੇ ਹਾਥੀ ਨਾਲ, ਅਸੀਂ ਭਿੜ ਗਏ ਮੱਛਰੇ ਹਾਥੀ ਨਾਲ, ਅਸੀਂ ਇੰਜਣ ਤੋਲੇ ਛਾਤੀ ਨਾਲ, ਨਾ ਟੈਂਕ ਤੋਪ ਨਾ ਭੈ ਸਾਨੂੰ, ਸਾਡਾ ਜਨਮ ਹੋਇਆ ਹਥਿਆਰਾਂ ਚੋਂ।
ਨਾ ਤੀਰਾਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ।
ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਉਹ ਸਾਡਾ ਹਿੰਦੂ ਨਾਲ ਕੋਈ ਵੈਰ ਨਹੀਂ,
ਇਹ ਵੀ ਆਪਣਾ ਹੈ ਕੋਈ ਗੈਰ ਨਹੀਂ।
ਸਾਡਾ ਹਿੰਦੂ ਨਾ ਕੋਈ, ਸਾਡਾ ਕਿਸੇ ਧਰਮ ਨਾਲ ਵੈਰ ਨਹੀਂ, ਇਹ ਵੀ ਆਪਣਾ ਹੈ ਕੋਈ ਗੈਰ ਨਹੀਂ। ਸਾਡੀ ਕਿਸੇ ਧਰਮ ਨਾਲ ਲੱਗਦੀ ਨਹੀਂ, ਬਸ ਔਖੇ ਆ
ਸਰਕਾਰਾਂ ਤੋਂ।
ਨਾ ਤੀਰਾਂ ਨਾ ਤਲਵਾਰਾਂ ਤੋਂ,
ਸਿੱਖ ਕੌਮ ਡਰੇ ਗੱਦਾਰਾਂ ਤੋਂ।
ਸਾਨੂੰ ਵੈਰੀ ਤੋਂ ਕੋਈ, ਵੈਰੀ ਤੋਂ ਕੋਈ, ਵੈਰੀ ਤੋਂ ਕੋਈ ਖਤਰਾ ਨਹੀਂ,
ਡਰ ਲੱਗਦਾ ਆਪਣੇ ਯਾਰਾਂ ਤੋਂ।
ਓ ਸਿੱਖ ਰਾਜ ਦਾ ਹੋਇਆ, ਹੋ ਹੋ, ਸਿੱਖ ਰਾਜ ਦਾ ਹੋਇਆ ਅੰਤ ਕਿਉਂ?
ਮੁੜ ਕੌਮ ਚ ਆਏ ਮਸੰਦ ਕਿਉਂ?
ਪਾ ਗਏ ਸ਼ਹੀਦੀ ਸੰਤ ਕਿਉਂ? ਕੁਝ ਲੋਕ ਗਿਰੇ
ਕਿਰਦਾਰਾਂ ਤੋਂ। ਨਾ ਤੀਰਾਂ ਨਾ ਤਲਵਾਰਾਂ ਤੋਂ,
ਸਿੱਖ ਕੌਮ ਡਰੇ
ਗੱਦਾਰਾਂ ਤੋਂ।
ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ,
ਡਰ ਲੱਗਦਾ ਆਪਣੇ ਯਾਰਾਂ ਤੋਂ।
ਪਤਾ ਲੱਗ ਜਾਂਦਾ ਵੀ 7 ਘੰਟਿਆਂ ਚ ਉਹਨਾਂ ਦੇ ਹੋ ਗਏ। ਉਹ ਤੁਸੀਂ ਤਾਂ 17 ਸਾਲਾਂ ਚ ਨਹੀਂ ਸਾਨੂੰ ਆਪਣੇ ਬਣਾਇਆ ਹੋਇਆ ਉਹਨਾਂ ਨੇ। ਉਹ ਸਾਡਾ ਮੁਲਕ ਨਾਲ ਵੈਰ ਨਹੀਂ, ਕੱਟੜਤਾਈ ਕਿਸੇ ਧਰਮ ਵਿੱਚ ਵੀ ਆਵੇ ਨੁਕਸਾਨ ਕਰਦੀ ਆ। ਕੱਟੜਤਾਈ ਨੇ ਬੇੜਾ ਗਰਕ ਕੀਤਾ। ਸਿੱਖੋ, ਜੇ ਸਾਡੇ ਵਿੱਚ ਵੀ ਇਹ ਚੀਜ਼ ਆਈ ਨਾ, ਨੁਕਸਾਨ ਕਰੇਗੀ। ਅਸੀਂ ਕਿਸੇ ਗੱਲੋਂ ਨਹੀਂ ਮਰਦੇ। ਸਾਡੇ ਪਾਤਸ਼ਾਹ ਨੇ ਸਭ ਕੁਝ ਸਾਨੂੰ ਦੇ ਕੇ ਨਵਾਜਿਆ। ਐਸੀ ਵਸਤ
ਨਹੀਂ।
ਮਹਾਰਾਜ ਕਹਿੰਦੇ ਐਦਾਂ ਦਾ ਦੁਨੀਆ ਤੇ ਹੈ ਹੀ ਨਹੀਂ ਕੁਝ ਜੋ ਮੈਂ ਦਈ ਖਾਲਸੇ ਨਹੀਂ, ਜਿਹੜਾ ਪੰਥ ਨੂੰ ਦੇ ਕੇ ਨਹੀਂ ਨਵਾਜ਼ਿਆ, ਸਭ ਕੁਝ ਖਾਲਸੇ ਪੰਥ ਦੀ ਝੋਲੀ ਪਾਇਆ। ਪਰ ਕੁਝ ਚੀਜ਼ਾਂ ਜਿਹੜੀਆਂ ਗੁਰੂ ਨੇ ਦਿੱਤੀਆਂ ਨਹੀਂ ਤੇ ਅਸੀਂ ਉਹਨਾਂ ਦੇ ਆਦੀ ਹੋ ਗਏ। ਅੱਖਰ ਤੇ ਫੁੱਟ ਦੋ ਹੀ ਦੇਣਾ, ਦੋ ਅੱਖਰਾਂ ਤੇ ਬਣਦਾ, ਪਰ ਨੁਕਸਾਨ ਇਹਨੇ ਬਹੁਤ ਸਾਡਾ ਕਰਾਇਆ। ਤੇ ਸਾਡਾ ਇੱਥੇ ਹੀ ਗੱਲ ਸ਼ੁਰੂ ਕਰਦੇ, ਕਿਸੇ ਨਾਲ ਵੈਰ ਕੋਈ ਨਹੀਂ, ਸਾਰੇ ਸਾਡੇ ਨੇ, ਸਾਰੇ ਪਿਆਰ ਵਾਲੇ ਨੇ। ਆਓ ਖਾਲਸਾ ਜੀ, ਬੜੇ ਪ੍ਰੇਮ ਵਿੱਚ ਜੁੜ ਕੇ ਬੈਠੇ ਹੋ। ਇਹ ਪਹਾੜੀਆਂ ਹੀ ਨਹੀਂ, ਆਹ ਜਿਹੜੇ ਧੜੇ ਦਿੱਲੀ ਦੇ ਆਪਣੇ ਆਪ ਨੂੰ ਘੁੰਮਦੇ ਫਿਰਦੇ ਨਾ ਉਹ, ਤੇ ਜਿਹੜੇ ਚੰਡੀਗੜ੍ਹ ਵੀ ਬੈਠੇ ਆ, ਉਹਨਾਂ ਦੇ ਕੰਨ ਖੋਲੀਏ। ਓਏ ਤੁਸੀਂ ਇੱਥੋਂ ਦਾ ਖਾਂਦੇ ਹੋ, ਜਿਹੜੀਆਂ ਕੁਰਸੀਆਂ ਤੇ ਬੈਠੇ ਹੋ ਨਾ, ਉਹ ਜਿਹੜੀਆਂ ਹੈਰੀਟੇਜ ਫਲਾਨੇ ਧਮਕਾਨੇ, ਉਹ ਬੀਬੀ ਬੜਾ ਭੁੜਕਦੀ ਬੁੜਕਦੀ ਹੁੰਦੀ ਸੀ ਵੀ ਅਸੀਂ ਜੀ ਆਹ ਕਰ ਦਿਆਂਗੇ ਪੰਜਾਬ ਲਈ ਆਓ, ਤੇ ਜਿੱਦਣ ਕੁਰਸੀ ਮਿਲ ਗਈ ਉਦਣ ਦੀਆਂ ਮੂੰਹ ਤੇ ਚੇਪੀਆਂ ਲੱਗ ਗਈਆਂ, ਦੋ ਅੱਖਰ ਨਹੀਂ ਬੋਲੇ ਗਏ। ਓਏ ਹਿਸਾਬ ਤੁਹਾਨੂੰ ਵੀ ਦੇਣੇ ਪੈਣੇ ਆ, ਜਿਹੜੀਆਂ ਗੱਲਾਂ ਕਹਿ ਕੇ ਆਏ ਹੋ ਨਾ, ਇੱਕ ਇੱਕ ਦਾ ਲੇਖਾ ਦੇਣਾ ਪੈਣਾ। ਆਓ ਜਦੋਂ ਇਕੱਠੇ ਹੋ ਕੇ ਤੁਰ ਪਾਂਗੇ, ਕੋਈ ਮਾਂ ਦਾ ਪੁੱਤ ਨਹੀਂ ਜਿਹੜਾ ਪੰਥ ਦੇ ਬਾਰੇ ਅੜ ਜਾਏ, ਖੜ ਜਾਏ। ਤੇ ਖਾਲਸਾ ਜੀ ਫਤਿਹ, ਫਤਿਹ ਦਾ ਅਰਥ ਕੀ ਆ? ਮਹਾਰਾਜ ਕਹਿੰਦੇ ਖਾਲਸੇ ਦੀ ਹਰ ਮੈਦਾਨ ਫਤਿਹ ਤੇ ਹਰ ਦੀਵਾਨ ਆ ਦੀਵਾਨ ਆ, ਤੇ ਜੇ ਦੀਵਾਨ 'ਚ ਫਤਿਹ ਆ ਤੇ ਹਰ ਮੈਦਾਨ 'ਚ ਵੀ ਫਤਿਹ ਆ।
ਫਤਿਹ।
ਉਹ ਫਤਿਹ ਐਡੀ ਗੂੰਜ ਵਾਲੀ ਹੋਣੀ ਚਾਹੀਦੀ ਆ, ਐਡੀ ਗਰਜ ਵਾਲੀ ਹੋਣੀ ਚਾਹੀਦੀ ਆ। ਕੁਰਸੀ ਹਾਏ ਕੁਰਸੀ ਜਿਹੜੇ ਕਰਦੇ ਨਾ, ਕੁਰਸੀਆਂ ਤੇ ਚਿੰਬੜ ਕੇ ਬਹਿ ਗਏ, ਉਹ ਕੁਰਸੀਆਂ ਤੋਂ ਭੁੜਕ ਭੁੜਕ ਕੇ ਐ ਉੱਪਰ ਨੂੰ ਤਰਬ ਕੇ ਉੱਠਣ ਵੀ ਪੰਥ ਇਹ ਜਾਗ ਪਿਆ। ਆਓ ਖਾਲਸਾ ਜੀ, ਜਾਗਦੀਆਂ ਜ਼ਮੀਰਾਂ ਵਾਲੇ ਆਏ ਹੋ, ਆ ਰਹੇ ਹੋ, ਦੇਸਾਂ ਪ੍ਰਦੇਸਾਂ ਵਿੱਚ ਬੈਠੇ ਵੇਖ ਰਹੇ ਹੋ, ਤੁਹਾਡੀ ਕਰਨੀ ਨਾਮੇ ਨੂੰ ਪ੍ਰਣਾਮ, ਤੁਹਾਡੀ ਮੁਹੱਬਤ ਨੂੰ ਪ੍ਰਣਾਮ, ਫਤਿਹ ਅਰਜ਼ ਕਰਦੇ ਹਾਂ। ਆਓ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, maharaja ranjit singh ਸਾਹਿਬ ਸ਼ੇਰ ਏ ਪੰਜਾਬ, ਇਹ ਪੰਜਾਬ ਦਾ ਬੱਬਰ ਸ਼ੇਰ ਕਿਵੇਂ ਬਣਿਆ? ਇਹ ਪੰਥ ਨਹੀਂ, ਇਹ ਤੁਹਾਡੀਆਂ ਅਰਦਾਸਾਂ। ਵੱਡਾ ਘੱਲੂਘਾਰਾ ਹੋ ਰਿਹਾ, ਘੱਲੂਘਾਰੇ ਦੇ ਅੰਦਰ ਉਹਦਾ ਦਾਦਾ ਚੜ੍ਹਤ ਸਿੰਘ, ਉਹ ਵੀ ਪੰਥ ਦੀ ਤਾਬਿਆ ਲੜ ਰਿਹਾ। ਅਕਾਲੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ, ਬੁੱਢੇ ਦਲ ਦੇ ਜਥੇਦਾਰ, ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ, ਉਹ ਜੰਗ ਲੜ ਰਹੇ ਆ। ਲੜਦਾ ਲੜਦਾ ਕੋਲ ਆਇਆ, ਕਹਿੰਦਾ ਬਾਬਾ ਜੀ ਨੁਕਸਾਨ ਬੜਾ ਹੋ ਗਿਆ, ਆਪੋ ਆਪਣੇ ਬਚਾ ਲਈਏ। ਤੇ ਜੋ ਬਾਬਾ ਜੱਸਾ ਸਿੰਘ ਨੇ ਜਵਾਬ ਦਿੱਤਾ ਨਾ, ਬਾਬੇ ਮਹਿਤਾਬ ਸਿੰਘ ਦੇ ਉਸ ਵੰਸ਼ ਨੇ, ਰਤਨ ਸਿੰਘ ਭੰਗੂ ਨੇ ਲਿਖਿਆ। ਬਾਬਾ ਜੀ ਕਹਿੰਦੇ ਜੱਸਾ ਚੜ੍ਹਤ ਸਿਆਂ, ਮਿਸਲ ਵੰਡ ਅਬ ਕਬਹੁ ਨਾ ਪਾਵੋ। ਤੂੰ ਕਹਿੰਦਾ ਆਪੋ ਆਪਣੀ ਬਚਾ ਲਓ, ਹੁਣ ਮਿਸਲ ਨਾ ਵੰਡ, ਮਿਸਲ ਵੰਡ ਅਬ ਕਬਹੁ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਰਲ ਮਿਲ ਕੇ ਖੜ ਕੇ ਤੁਰ ਕੇ ਅੱਜ ਪੰਥ ਬਚਾਈਏ। ਉਹ ਕਹਿੰਦਾ ਬਾਬਾ ਜੀ ਸੱਤ ਵਚਨ। ਕਹਿੰਦੇ ਚੜ੍ਹਤ ਸਿਆਂ ਤੇਰੇ ਸੱਤ ਵਚਨ ਨੇ, ਜਾ ਗੁਰੂ ਪੰਥ ਅਰਦਾਸ ਕਰਦਾ ਤੇਰੀ ਮਿਸਲ ਕੋਲ, ਸ਼ੁਕਰ ਚੱਕੀਆਂ ਮਿਸਲ ਕੋਲ ਸਾਰੀ ਇਸ ਧਰਤ ਦਾ ਦੇਸਾਂ ਪ੍ਰਦੇਸਾਂ ਦਾ ਰਾਜ ਆਵੇ। ਇਹ ਵਰ ਦਿੱਤਾ ਪੰਥ ਨੇ, ਪੰਥ ਨਵਾਜ਼ਦਾ, ਪੰਥ ਨੇ ਬਹੁਤਿਆਂ ਨੂੰ ਨਵਾਜ਼ਿਆ, ਕਿਸੇ ਨੂੰ ਹਾਥੀ, ਕਿਸੇ ਨੂੰ ਘੋੜੇ, ਕਿਸੇ ਨੂੰ ਰਾਜ ਭਾਗ। ਔਰ ਉਹ ਗੱਲ ਮਹਾਂ ਸਿੰਘ, ਮਹਾਂ ਸਿੰਘ ਤੋਂ ਬਾਅਦ maharaja ranjit singh ਸਾਹਿਬ। ਪਰ maharaja ranjit singh ਇਕੱਲਾ ਨਹੀਂ ਸੀ, ਵੱਡੇ ਵੱਡੇ ਵਿਦਵਾਨ ਬੈਠੇ ਹੋ। ਬਾਬਾ ਜੀ ਬਾਬਾ ਅਵਤਾਰ ਸਿੰਘ ਜੀ, ਉਹ ਵੀ ਬੜੀ ਪਿਆਰੀ ਰੂਹ, ਸਰਦਾਰ ਪਾਲ ਸਿੰਘ ਜੀ, ਗੁਰੂ ਕੀ ਮਿਹਰ ਹੈ, ਅਮਰੀਕਾ ਵੀ ਔਰ ਯੂਰਪ ਵਿੱਚ ਵੀ ਅੱਜ ਗੁਰੂ ਘਰ ਹੋਰ ਬੇਅੰਤ ਸੇਵਾਵਾਂ ਉੱਥੇ ਕਰਦੇ। ਅੱਜ ਬੰਦੀ ਸਿੰਘਾਂ ਲਈ ਮੋਰਚਾ ਲਾ ਕੇ ਬੈਠੇ ਨੇ ਬਾਬਾ ਜੀ ਪ੍ਰਿਤਪਾਲ ਸਿੰਘ, ਸਾਡੀ ਮਾਤਾ ਜੀ ਕੌਣੀ ਵਾਲੇ, ਉਹ ਸਾਡੀ ਮਾਂ ਜਿਹੜੀ ਹਰ ਮੋਰਚੇ ਵਿੱਚ ਮੋਹਰੇ ਅੜ ਕੇ ਖੜ ਕੇ ਪੰਥ ਦੇ ਲਈ, ਦੇਸ਼ ਦੇ ਲਈ, ਇਸ ਵਤਨ ਦੇ ਲਈ ਹਰ ਜੰਗ ਦੇ ਵਿੱਚ ਮੋਹਰੀ ਬਣਦੀ ਆ। ਵੀਰ ਹੋਰ ਵੀ ਸਾਰੇ ਬੈਠੇ ਹੋ, ਪਿਆਰ ਵਾਲੇ ਬੈਠੇ ਹੋ, ਮਹਾਰਾਜ ਦੇ ਦਰ ਘਰ ਚ ਕਥਾ ਦੀ ਸੇਵਾ ਨਿਭਾ ਰਹੇ ਵੀਰ ਸੁਖਵਿੰਦਰ ਸਿੰਘ ਜੀ ਰਟੌਲ, ਕਵੀ ਵੀ ਚੋਟੀ ਦੇ ਨੇ। ਗੁਰੂ ਕੀ ਮਿਹਰ, ਕਥਾਵਾਚਕ ਦੀ ਜ਼ਿੰਮੇਵਾਰੀ ਬਹੁਤ ਵੱਡੀ, ਉਹ ਵੀ ਹੋਰ ਬੜੇ ਬੈਠੇ ਹੋ, ਜਿੰਨੇ ਵੀਰ ਬਜ਼ੁਰਗ ਮਾਤਾਵਾਂ ਭੈਣਾਂ ਬੈਠੇ ਹੋ ਨਾ। maharaja ranjit singh ਸਾਹਿਬ ਉਹ ਜਦੋਂ ਬਚਪਨ ਹੀ ਸੀ ਨਾ, ਬਚਪਨ ਦੇ ਅੰਦਰ ਹੀ ਚੱਠਿਆਂ ਦਾ ਉਹਨਾਂ ਦਾ ਜਰਨੈਲ ਵੇਖਦਾ ਹਾਸ਼ਮ ਚੱਠਾ, ਕਹਿੰਦਾ ਉਹ ਇਕੱਲਾ ਹੀ ਤੁਰਿਆ ਫਿਰਦਾ, ਘੇਰ ਲਓ ਅੱਜ ਆਉਂਦਾ ਹੀ। ਪਰ ਵੇਖੋ ਉਹਦੀ ਦਲੇਰੀ, ਐਵੇਂ ਨਹੀਂ ਰਾਜ ਭਾਗ ਕਾਇਮ ਹੁੰਦੇ। ਮਹਾਰਾਜ ਕਹਿੰਦੇ ਕਊ ਕਿਸੇ ਕੋ ਰਾਜ ਨਾ ਦੇ ਹੈ
ਜੋ ਦੇ ਹੈ ਨਿਜ ਬਲ ਸੇ ਲੈ ਹੈ।
ਆ ਵੀ ਤੁਹਾਡੇ ਸਾਹਮਣੇ ਮਿਸਾਲ ਬਣ ਗਈ। ਕਊ ਕਿਸੇ ਕੋ ਰਾਜ ਨਾ ਦੇ ਹੈ, ਦੱਬ ਲੈਂਦੇ ਅਗਲੇ, ਤੇ ਜੇ ਲਿਆ ਜੋ ਲੈ ਹੈ ਮਰਦਾਂ ਨੂੰ ਮੁਸ਼ਕਲਾਂ ਤੇ ਗੁਰੂ ਕੇ ਪਿਆਰਿਓ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਇਹ ਪੈਂਦੀਆਂ ਹੀ ਰਹਿੰਦੀਆਂ।
ਨਿਜ ਬਲ ਸੇ ਲੈ ਹੈ।
maharaja ranjit singh ਦੇ ਸਿਰ ਤੇ ਤਾਜ ਆਇਆ ਗਿਆ ਕਿਉਂ? ਜਦੋਂ ਕੌਮਾਂ ਵਿੱਚ ਫੁੱਟ ਪੈ ਜਾਏ ਨਾ, ਤੇ ਜੇ ਕੋਈ ਰਾਜਾ ਬਣਾ ਲਈਏ, ਉਹ ਰਾਜਾ ਵੀ ਨਾ ਮੰਨੇ, ਔਰ ਉਹ ਰਾਜਾ ਉਹ ਵੀ ਕਿਤੇ ਨਾ ਕਿਤੇ ਆਪਣੀਆਂ ਮਨਾਈਆਂ ਕਰਨ ਲੱਗ ਜਾਏ, ਤੇ ਫਿਰ ਕੋਈ ਕਲਾ ਵਰਤਦੀ ਆ। ਚਾਰ ਕਲੀਨਾਂ ਆ ਮੇਰਾ ਵੀਰਾ ਕਹਿ ਰਿਹਾ, ਸੁਣਿਓ ਜਰਾ।
ਬੁਲਬੁਲ ਦੇ ਪੰਜਿਆਂ ਚ ਕਦੇ ਬਾਜ਼ ਨਾ ਰਹਿੰਦੇ, ਹੋ ਜ਼ੁਲਮ ਦੀ ਨੀਹਾਂ ਤੇ ਕਦੇ ਰਾਜ ਨਾ ਰਹਿੰਦੇ।
ਜਿਸ ਕੌਮ ਨੂੰ ਸਿਰ ਝੁਕਾ ਕੇ ਚੱਲਣ ਦੀ ਪੈ ਜਾਏ ਆਦਤ, ਉਸ ਕੌਮ ਦੇ ਸਿਰ ਤੇ ਕਦੇ ਤਾਜ ਨਾ ਰਹਿੰਦੇ।
ਰਾਜ ਭਾਗ ਜੇ ਬਣਿਆ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ, ਉਹ ਸਾਡੇ ਜਥੇਦਾਰ ਨੇ ਉਦੋਂ।